ਸਰਦਾਰ ਮਹਿੰਦਰ ਸਿੰਘ ਕੇਪੀ ਜੀ, ਜਿਨ੍ਹਾਂ ਨੇ ਅੱਜ ਫੈਸਲਾ ਕਰ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਪਰਿਵਾਰ ਦਾ ਹਿੱਸਾ ਬਣਦਾ। ਜਦੋਂ ਕੋਈ ਨੇਕ ਇਨਸਾਨ ਤੁਹਾਡੀ ਪਾਰਟੀ ਚ ਆਉਂਦੇ ਆ ਤੇ ਬਹੁਤ ਵੱਡਾ ਬਲ ਮਿਲਦਾ ਹੈ। ਬੜੇ ਸਾਲਾਂ ਦੀ ਮੇਰੀ ਕੋਸ਼ਿਸ਼ ਸੀ ਕਿ ਚੰਗੇ ਲੋਕ ਅਕਾਲੀ ਦਲ ਚ ਵੀ ਸ਼ਾਮਲ ਕੀਤੇ ਜਾਣ ਤੇ ਕੇਪੀ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹੀ ਸੀ। ਮੈਂ ਇਹਨਾਂ ਨਾਲ ਬੜਾ ਸਤਿਕਾਰ ਕਰਦਾ ਸੀ, ਮੇਰੇ ਬਜ਼ੁਰਗਾਂ ਦਾ ਵੀ ਇਹਨਾਂ ਨਾਲ ਬਹੁਤ ਪਿਆਰ ਪਰਿਵਾਰ ਸੀ, ਇਸ ਪਰਿਵਾਰ ਨਾਲ ਬੜਾ ਪਰਿਵਾਰ ਸੀ, ਪਿਆਰ ਸੀ। ਦੇਖੋ, ਜਿਹੜੇ ਉਹ ਐਜ ਇਨਸਾਨ ਹੈ ਜਿਹੜਾ ਤਿੰਨ ਵਾਰ ਤਾਂ ਐਮਐਲਏ ਬਣੇ, ਐਮਪੀ ਬਣੇ, ਕਾਂਗਰਸ ਪਾਰਟੀ ਦੇ ਪ੍ਰਧਾਨ ਸਟੇਟ ਦੇ, ਜਿਹੜੇ ਲੋਕ ਹਰ ਸਟੈਪ ਚੜ੍ਹ ਚੜ੍ਹ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਦੇ ਵਿੱਚ ਸੇਵਾ ਕੀਤੀ ਹੋਏ, ਸਹੀ ਮਾਇਨੇ ਤੇ ਉਹ ਚੰਗੇ ਲੀਡਰ ਹੁੰਦੇ ਆ। ਕਈ ਅੱਜ ਕੱਲ੍ਹ ਲੀਡਰ ਰਾਤੋਂ ਰਾਤ ਬਣਨਾ ਚਾਹੁੰਦੇ ਆ। ਹਾਲਾਤ ਹੀ ਤੁਸੀਂ ਦੇਖ ਲਿਆ ਝਾੜੂ ਵਾਲਿਆਂ ਦਾ, ਜਿੰਨੇ ਝਾੜੂ ਵਾਲਿਆਂ ਦੇ ਐਮਐਲਏ ਆ ਤੇ ਮੁੱਖ ਮੰਤਰੀ ਆ, ਰਾਤੋਂ ਰਾਤ ਬਣਨ ਵਾਲੇ ਆ। ਦਾਅ ਲੱਗ ਗਿਆ, ਬਣ ਗਏ ਤੇ ਅੱਜ ਸਾਰਿਆਂ ਨੂੰ ਠੱਗੀ ਮਾਰ ਲਈ ਉਹਨਾਂ ਨੇ। ਕ੍ਰੈਡੀਬਿਲਟੀ ਉਸ ਲੀਡਰ ਦੀ ਹੁੰਦੀ ਆ ਜਿਹਨੂੰ ਤੁਸੀਂ 15, 20 ਸਾਲ, 25 ਸਾਲ ਦੇਖਿਆ ਹੋਏ, ਉਹਦਾ ਕੰਮ ਦੇਖਿਆ ਹੋਏ, ਉਹਦੀ ਕੰਮ ਕਰਨ ਦਾ ਤਰੀਕਾ ਜਾਣਦੇ ਹੋਣ, ਕਿਵੇਂ ਲੋਕਾਂ ਨਾਲ ਡੀਲ ਕਰਨਾ ਸਾਰਾ ਹੋਵੇ। ਸੋ ਕੇਪੀ ਸਾਹਿਬ ਐਜ ਇਨਸਾਨ ਹੈ ਜਿਹੜੇ ਤੁਹਾਡੇ ਮਤਲਬ ਦਾ ਦੁਆਬੇ ਦੇ ਘਰ ਘਰ ਵਿੱਚ ਬਸੇ। ਅੱਜ ਜੋ ਹਾਲਾਤ Punjab ਦੇ ਹੈ, ਇੱਕ ਪਾਸੇ ਆ ਜਿਹੜੀ ਜੰਗ ਹੈ ਪਾਰਲੀਮੈਂਟ ਦੀ, ਇੱਕ ਪਾਸੇ Punjab ਹੈ, ਪੰਜਾਬੀ ਲੋਕ ਹੈ, ਉਸੇ ਪਾਸੇ ਕਿਸਾਨ, ਗਰੀਬ, ਮਜ਼ਦੂਰ, ਵਪਾਰੀ ਹੈ, ਦੂਜੇ ਪਾਸੇ ਦਿੱਲੀ ਦੀਆਂ ਪਾਰਟੀਆਂ ਧਾੜਵੀ ਬਣ ਕੇ ਤੇ ਜਿਵੇਂ ਅੰਗਰੇਜ਼ ਈਸਟ ਇੰਡੀਆ ਕੰਪਨੀ ਵਾਂਗੂ ਆਪਣੇ ਦੇਸ਼ 'ਚ ਆਏ ਸੀ, ਇੱਥੋਂ ਦਾ ਖਜ਼ਾਨਾ ਲੁੱਟ ਕੇ ਚਲੇ ਜਾਂਦੇ ਸੀ, ਉਹੀ ਪਾਰਟੀਆਂ, ਨੈਸ਼ਨਲ ਪਾਰਟੀਆਂ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੀਆਂ, ਦਿਲ ਪੰਜਾਬੀਆਂ ਦਾ ਦਿਲ ਜਿੱਤਣ ਵਾਸਤੇ ਨਹੀਂ ਆਉਂਦੀਆਂ। ਤੁਸੀਂ ਇਤਿਹਾਸ ਗਵਾਹ, Punjab ਦਾ ਇਤਿਹਾਸ ਗਵਾਹ ਹੈ। ਜਦੋਂ ਜਦੋਂ ਕਾਂਗਰਸ ਦਾ ਰਾਜ ਇੱਥੇ ਆਇਆ, ਨੈਸ਼ਨਲ ਪਾਰਟੀ ਦਾ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ। ਉਹ ਤਾਂ ਇਕੱਲੇ ਇੱਥੇ ਆਉਂਦੇ ਸੀ, ਲੁੱਟ ਕੇ ਚਲੇ ਜਾਂਦੇ ਸੀ। ਤੇ ਜਦੋਂ ਜਦੋਂ ਤੁਹਾਡੀ ਪਾਰਟੀ, ਖੇਤਰੀ ਪਾਰਟੀ ਦਾ ਰਾਜ ਇੱਥੇ ਆਇਆ, ਤੁਸੀਂ Punjab ਦੀ ਜਨਤਾ ਨੇ ਲਿਆਂਦਾ, ਉਸੇ ਹੀ ਟਾਈਮ ਕਿਸਾਨਾਂ ਨੂੰ ਸਹੂਲਤਾਂ, ਟਿਊਬਵੈੱਲ ਕਨੈਕਸ਼ਨ, ਕਿਸਾਨਾਂ ਵਾਸਤੇ ਮੁਫਤ ਬਿਜਲੀ, ਉਹਨਾਂ ਵਾਸਤੇ ਮੰਡੀਆਂ, ਪੱਕੇ ਖਾਲੇ, ਅੰਡਰਗਰਾਉਂਡ ਪਾਈਪ ਸਿਸਟਮ, ਉਹਨਾਂ ਵਾਸਤੇ ਨਹਿਰਾਂ ਕੱਸੀਆਂ ਕੱਢੀਆਂ ਗਈਆਂ, ਗਰੀਬ ਵਾਸਤੇ ਆਟਾ, ਦਾਲ, ਸ਼ਗਨ, ਪੈਨਸ਼ਨ, ਐਸਸੀ ਬੱਚੇ ਨੂੰ ਸਕਾਲਰਸ਼ਿਪ, ਸਾਈਕਲ, ਆਮ ਜਨਤਾ ਵਾਸਤੇ ਸੇਵਾ ਕੇਂਦਰ, ਕਾਨੂੰਨ ਰਿਫਾਰਮਸ ਡਿਪਾਰਟਮੈਂਟ ਬਣਾ ਕੇ ਪੁਰਾਣੇ ਕਾਨੂੰਨ ਸਾਰੇ ਚੇਂਜ ਕੀਤੇ।
200 ਯੂਨਿਟ ਬਿਜਲੀ ਦੇ ਮੁਫਤ ਦਿੱਤੇ। ਸ਼ਹਿਰਾਂ 'ਚ ਦੇਖੋ ਤੁਸੀਂ, ਜਲੰਧਰ ਸ਼ਹਿਰ ਹੀ ਦੇਖ ਲਓ, ਇੱਥੇ ਜੋ ਕੁਝ ਬਣਿਆ, ਭਾਵੇਂ ਫਲਾਈਓਵਰ ਹੈ, ਭਾਵੇਂ ਸੜਕਾਂ ਹੈ, ਭਾਵੇਂ ਸੀਵਰੇਜ ਹੈ, ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਆਹ ਐਗਜ਼ਾਮਪਲ ਤੁਸੀਂ ਅੰਬਾਲੇ, ਆਪਣੇ ਅੰਮ੍ਰਿਤਸਰ ਵੀ ਜਾ ਕੇ ਦੇਖ ਲਓ, ਜਲੰਧਰ ਵੀ ਦੇਖ ਲਓ ਤੇ ਛੋਟੀਆਂ ਮੰਡੀਆਂ ਵੀ ਦੇਖ ਲਓ। ਇੱਥੋਂ ਸੜਕਾਂ ਦਾ ਜਾਲ ਦੇਖੋ ਜੀ। ਅਸੀਂ ਜਿੰਨਾ ਸਮਾਂ ਮਿਲਦਾ ਸਾਨੂੰ, ਅਸੀਂ ਕੰਮ ਕਰਦੇ ਆਂ। ਆ ਨੈਸ਼ਨਲ ਪਾਰਟੀਆਂ ਕਿਉਂ ਨਹੀਂ ਕਰਦੀਆਂ? ਕਿਉਂਕਿ ਨੈਸ਼ਨਲ ਪਾਰਟੀਆਂ ਦੀ ਸੋਚ ਨੰਬਰਾਂ ਤੇ ਹੈ। ਉਹਨਾਂ ਸਾਰਿਆਂ ਦਾ ਜ਼ੋਰ ਨੈਸ਼ਨਲ ਪਾਰਟੀ ਦਾ ਯੂਪੀ ਬਿਹਾਰ ਤੇ ਲੱਗਿਆ ਹੁੰਦਾ। ਕਿਉਂ? ਯੂਪੀ ਤੋਂ 80 ਐਮਪੀ ਆਉਂਦੇ ਆ, ਬਿਹਾਰ ਤੋਂ 45 ਆਉਂਦੇ ਆ। ਉਹ 10-12 ਐਮਪੀ ਪਕੜ ਤਾਂ ਜਾਂਦੇ ਹੀ ਨਹੀਂ। ਉਹਨੂੰ ਪਤਾ ਹੈ ਸਾਰਾ ਕੁਝ ਹੀ ਉੱਥੇ। ਤੇ ਜਿਹੜੀ ਵੱਡੀ ਗੱਲ ਹੈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, Punjab ਦੀ ਪਾਰਟੀ ਹੈ, 103 ਸਾਲ ਪੁਰਾਣੀ ਪਾਰਟੀ ਹੈ, ਇਹਦੀ ਸੋਚ ਕਿ ਸਾਡੇ ਅਕਾਲੀ ਦਲ ਦੀ ਸੋਚ ਹੈ ਕਿ Punjab ਤਰੱਕੀ ਜਾਏ, ਪੰਜਾਬੀ ਇਕੱਠੇ ਰਹਿਣ, ਇੱਥੇ ਅਮਨ ਸ਼ਾਂਤੀ ਹੋਏ, ਇੱਥੇ ਭਾਈਚਾਰਕ ਸਾਂਝ ਹੋਏ, ਇੱਥੇ ਭਾਈਚਾਰਕ ਸਾਂਝ ਹੋਏ, ਇੱਥੇ ਖਾਲਸਾ ਪੰਥ ਤਕੜਾ ਹੋਏ। ਆਹ ਅਕਾਲੀ ਦਲ ਦੀ ਸੋਚ ਹੈ। ਤੁਸੀਂ ਹੈਰਾਨ ਰਹਿ ਜਾਓਗੇ, ਆ ਜਿੰਨੀਆਂ ਦਿੱਲੀ ਦੀ ਪਾਰਟੀਆਂ ਦੇਖੋ, ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਂਦੀਆਂ। Punjab ਵਿੱਚ ਅਸੀਂ ਕਿਤੇ ਨਹੀਂ ਹੋਣ ਦਿੱਤਾ। ਇਹ ਤੁਸੀਂ ਦੇਖਦੇ ਆ, ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਜਿੰਨੇ ਸਾਲ ਰਹਿੰਦੇ ਸੀ, ਹਿੰਦੂ ਪਰਿਵਾਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਤੇ ਸਿੱਖ ਭਰਾਵਾਂ ਨੇ ਤਾਂ ਸੋਚਣਾ ਹੀ ਸੀ। ਸਾਡੀ ਸੋਚ ਹੈ ਕਿ ਸਾਰੇ ਇਕੱਠੇ ਰਹਿਣ, ਅਸੀਂ ਇਕੱਠੇ Punjab ਬਣਾਇਆ। ਇਸ ਕਰਕੇ ਜੋ ਨੀਤੀਆਂ ਤੇ ਅੱਜ ਬੀਜੇਪੀ ਚੱਲ ਰਹੀ ਹੈ, ਕੱਲੇ ਇੱਕ ਧਰਮ ਨੂੰ ਲੈ ਕੇ ਦੂਜੇ ਧਰਮ ਨੂੰ ਲੜਾਉਣਾ, ਆ ਗੱਲਾਂ ਸਹੀ ਨਹੀਂ ਆ। ਆ ਦੇਸ਼ ਜਿਹੜਾ ਹੈਗਾ, ਆ ਦੇਸ਼ ਜਿਹੜਾ ਆਪਣਾ ਦੇਸ਼ ਹੈ, ਆ ਸਾਰਿਆਂ ਦਾ ਹੈ। ਭਾਵੇਂ ਇੱਕ ਬੰਦਾ ਵੀ ਹੈ, ਉਹਦਾ ਵੀ ਓਨਾ ਹੀ ਰਾਈਟ ਹੈ ਇਸ ਦੇਸ਼ ਦੇ, ਭਾਵੇਂ ਜਿਹੜੇ 100 ਬੰਦੇ ਉਹਨਾਂ ਦਾ ਰਾਈਟ ਹੈ। ਇਸ ਕਰਕੇ ਜਿਵੇਂ Punjab ਵਿੱਚ ਇੱਥੇ ਸਾਰੇ ਧਰਮਾਂ ਦੇ ਲੋਕ ਆਪਣੇ ਆਪ ਨੂੰ ਭਰਾ ਸਮਝ ਕੇ ਰਹਿੰਦੇ ਆ, ਆਪਣਾ ਦੇਸ਼ ਤਾਂ ਬਚੂਗਾ ਜੇ ਦੇਸ਼ ਵਿੱਚ ਵੀ ਕੋਈ ਵੀ ਨੈਸ਼ਨਲ ਪਾਰਟੀ ਆਏ, ਨਿਸ਼ਾਨਾ ਰੱਖੇ ਕਿ ਆਹ ਦੇਸ਼ ਸਾਰਿਆਂ ਦਾ ਹੈ। ਇੱਥੇ ਵੀ ਜਿਵੇਂ Punjab ਵਾਂਗੂ ਭਰਾਵਾਂ ਮੰਨਦੇ ਰਹਿੰਦੇ ਆ, ਨੈਸ਼ਨਲ ਪਾਰਟੀ ਕੋਈ ਵੀ ਹੋਏ, ਉਹਨਾਂ ਨੂੰ ਵੀ ਇੱਕੋ ਏਜੰਡਾ ਚਾਹੀਦਾ ਕਿ ਦੇਸ਼ ਸਾਰਿਆਂ ਦਾ ਹੈ, ਸਾਰੇ ਭਰਾਵਾਂ ਵਾਂਗੂ ਰਹਿਣ। ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਅੱਜ ਮਹਿੰਦਰ ਸਿੰਘ ਕੇਪੀ ਜੀ, ਜਿਹੜੇ ਬਹੁਤ ਪੁਰਾਣੇ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਦੇਖੀ ਹੈ, ਹਰ ਪੌੜੀ ਦੇਖੀ ਹੈ ਆਪਣੇ ਲੋਕਾਂ ਦੀ, ਹਰ ਦੁੱਖ ਸੁੱਖ ਦੇ ਸਾਥੀ ਰਹੇ ਹੈ, ਤੇ ਸਾਨੂੰ ਦੁਆਬੇ ਵਿੱਚ ਇੱਕ ਬਹੁਤ ਵੱਡਾ ਬੂਸਟ ਮਿਲਿਆ।
ਤੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ ਆ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦੇ ਸਾਰੇ ਸਾਥੀਆਂ ਨੂੰ ਵੀ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੇ ਨਵੇਂ ਪਰਿਵਾਰ ਵਿੱਚ ਤੁਹਾਨੂੰ ਜਮਾਂ ਭਰਾਵਾਂ ਵਾਂਗੂ, ਪਰਿਵਾਰ ਵਾਂਗੂ ਤੁਸੀਂ ਸਾਡੇ ਮੈਂਬਰ ਰਹੋਗੇ, ਤੁਹਾਡੇ ਸਾਥੀ ਵੀ ਮੈਂਬਰ ਰਹਿਣਗੇ। ਅਸੀਂ ਟੀਮ ਵਰਕ ਕਰਕੇ, ਨਿਸ਼ਾਨਾ ਸਾਰਿਆਂ ਦਾ ਇੱਕੋ ਇੱਕ ਹੈ ਕਿ Punjab ਵਿੱਚ ਪੰਜਾਬੀ ਪਾਰਟੀ, ਖੇਤਰੀ ਪਾਰਟੀ ਤਕੜੀ ਹੋਏ ਤਾਂ ਹੀ Punjab ਬਚੂਗਾ, ਤਾਂ ਹੀ Punjab ਦੀ ਆਵਾਜ਼ ਪਾਰਲੀਮੈਂਟ ਵਿੱਚ ਗੁੰਜੂਗੀ। ਆ ਨੈਸ਼ਨਲ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਜਾ ਕੇ Punjab ਦੀ ਆਵਾਜ਼ ਨਹੀਂ ਕਰ ਸਕਦੇ। ਉਹ ਤਾਂ ਦੇਖਦੇ ਆ ਕਿ ਕਿਹੜੀ ਚੀਜ਼ ਨੈਸ਼ਨਲ ਲੈਵਲ ਤੇ ਸੂਟ ਕਰਦੀ ਹੈ, ਜਿਹੜੀ ਭਾਵੇਂ Punjab ਦਾ ਨੁਕਸਾਨ ਹੋਏ ਫਿਰ ਨਹੀਂ ਉਹ ਬੋਲਦੇ। ਤੇ ਅਕਾਲੀ ਦਲ ਤਾਂ ਇਕੱਲਾ ਕੁਝ ਵੀ Punjab 'ਚ ਹੋ ਜੇ ਤੇ ਅਕਾਲੀ ਦਲ ਆਵਾਜ਼ ਉਠਾਉਂਦਾ।